ਪੁਲਿਸ ਵਾਲੇ ਨੇ ਨਾਲੇ ਮੇਰੇ ਭੰਨ ਤੋੜ ਕਰੀ, ਨਾਲੇ ਵੀਰੇ ਮੇਰੇ ਪੈਸੇ ਲੈ ਗਿਆ ਚੱਕ ਕੇ ਉੱਤੋਂ ਸਲੂਨ ਦੇ ਵਿੱਚੋਂ।
ਫੋਟੋ ਵਾਲਾ
ਮੇਰਾ ਗੋਡਿਆਂ ਦਾ ਆਪਰੇਸ਼ਨ ਆ ਵੀਰੇ, ਮੈਂ ਤੋਂ ਤੁਰਿਆ ਨਹੀਂ ਜਾਂਦਾ, ਮੈਂ ਵਿਧਵਾ ਹੈਗੀ ਹਾਂ।
ਨਹੀਂ, ਮੈਨੂੰ ਵੀ ਵੀਰ ਲੱਖੇ ਕਹਿਣ ਡੀਆਂ ਵਿਚਾਰੀਆਂ, ਮੈਨੂੰ ਕੋਈ ਬਹਿਸ, ਮੈਂ ਬਾਈ ਲੱਖੇ ਨੂੰ ਕਹਿੰਦਾ ਆ, ਕੋਈ ਹੋਊਗਾ ਆਪੋ
ਕੋਈ ਨਹੀਂ, ਮੇਰੇ ਨਾਲ ਮੇਰਾ ਬੱਚਾ ਵੀ ਛੋਟਾ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੇ, ਆਪਾਂ ਇੱਕ ਤੋਂ ਬਾਅਦ ਦੋ ਨੂੰ ਮਿਲ ਲਓ ਮੈਨੂੰ, ਕੋਈ ਗੱਲ ਨਹੀਂ।
ਠੀਕ ਹੋ ਗਈ।
ਠੀਕ ਹੈ, ਤੁਸੀਂ ਦੋ ਮਿਲ ਲਓ।
ਮੇਰਾ ਘਰ ਵਾਲਾ ਮੈਨੂੰ ਇੰਨਾ ਤੰਗ ਪਰੇਸ਼ਾਨ ਕਰਦਾ ਹੈਗਾ ਵੀ 3-4 ਸਾਲਾਂ ਤੋਂ ਮੈਨੂੰ ਮੇਰਾ ਸਹੁਰਾ ਵੀ ਕੁੱਟਮਾਰ ਕਰਦਾ, ਮੈਨੂੰ ਉਹ ਕਰਦਾ ਜੀ। ਹੁਣ ਮੈਂ ਵੀਰੇ ਸਲੂਨ ਕਰਿਆ ਹੰਡਿਆਏ, ਮੇਰਾ ਸਲੂਨ ਭੰਨ ਕੇ ਚਲਾ ਗਿਆ। ਪੁਲਿਸ ਵਾਲਿਆਂ ਨੇ ਵੀਰੇ ਉਹਨਾਂ ਨੂੰ ਇੱਕ ਗੱਲ ਕਹਿਣੀ ਸੀ, ਸਾਡੀ ਇੱਕ ਗੱਲ ਵੀ ਨਹੀਂ ਸੁਣੀ ਹੈਗੀ ਉਹਨੇ ਵੀਰੇ।
ਕੋਈ ਨੀ ਭੈਣੇ, ਰੋ ਨਾ, ਰੋ ਨਾ, ਕੋਈ ਗੱਲ ਕੋਈ ਨੀ, ਮੈਨੂੰ ਖੜ ਕੇ ਗੱਲ ਦੱਸੋ। ਇੱਕ ਮਿੰਟ ਭੈਣੇ, ਖੜ ਕੇ ਦੱਸੋ, ਕੋਈ ਗੱਲ ਨਹੀਂ,
ਰੋ ਕੋਈ ਗੱਲ ਕਰ।
ਕੋਈ ਨਹੀਂ ਮਾਤਾ, ਕੋਈ
ਹੰਡਿਆਏ ਆ ਵੀਰੇ ਗੁਰਮੇਲ ਸਿੰਘ ਆ ਪੁਲਿਸ ਵਾਲਾ, ਉਹਨੇ ਚੁੱਪ ਚੁੱਪ ਚੁੱਪ, ਉਹਨੇ ਵੀਰੇ ਸਾਡੀ ਇੱਕ ਗੱਲ ਵੀ ਨਹੀਂ ਸੁਣੀ ਹੈਗੀ।
ਨਹੀਂ। ਤੁਸੀਂ ਵਿਆਹੇ ਕਿੱਥੇ ਹੋ?
ਵੀਰੇ ਮੈਂ ਆਪਣੇ ਨਾ ਜਲਾਲ ਕੇ ਕੋਠੇ ਹੰਡਿਆਏ ਚ ਵਿਆਹੀ ਆ ਵੀਰੇ।
ਤੁਹਾਡਾ ਪਿੰਡ ਕਿਹੜਾ?
ਪਿੰਡ ਧਨੌਲਾ ਵੀਰੇ ਮੇਰਾ।
ਤੁਸੀਂ
ਸਾਲ ਹੋ ਗਏ ਮੇਰੇ ਕੋਲ ਬੈਠੇ।
ਸਾਲ
ਭੈਣੇ ਮੇਰੀ ਗੱਲ ਸੁਣੋ, 1 ਤਰੀਕ ਦੀਆਂ ਵੋਟਾਂ ਮੈਨੂੰ 2 ਨੂੰ ਆ ਕੇ ਨਾ ਮੈਂ ਘਰੇ ਮਿਲ ਲਿਓ, ਕੋਈ ਗੱਲ
ਬਾਈ ਬਣ ਕੇ ਵੀਰੇ ਜ਼ਰੂਰ ਮਿਲੀ ਵੀਰੇ, ਸਾਨੂੰ ਤਾਂ ਤੇਰਾ ਹੀ ਆਸਰਾ ਵੀਰੇ।
ਵੀਰੇ, ਮੈਂ ਵਿਧਵਾ ਗੀ।
ਤੁਸੀਂ ਜਾਣਾ ਚਾਹੁੰਦੇ ਹੋ?
ਅਸੀਂ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਆ ਵੀਰੇ ਵੀ ਤੂੰ ਜਿੱਤ ਜਾ, ਬਸ ਤੂੰ ਜਿੱਤ ਜਾ ਸਾਰੇ।
ਤੁਸੀਂ ਜਾਣਾ ਬਸਣਾ ਚਾਹੁੰਦੇ ਹੋ?
ਵੀਰੇ ਮੈਂ ਤਾਂ ਬਸਣਾ ਚਾਹੁੰਦੀ, ਮੇਰੇ ਨਣਦ ਤੇ ਮੇਰਾ ਸਹੁਰਾ ਮੈਨੂੰ ਬਸਣ ਨਹੀਂ ਦਿੰਦੇ। ਸੱਸ ਮੇਰੀ ਬਹੁਤ ਚੰਗੀ ਆ, ਪਰ ਸਹੁਰਾ ਤੇ ਮੇਰੀ ਨਣਦ ਮੈਨੂੰ ਇੰਨਾ ਖਰਾਬ ਪਰੇਸ਼ਾਨ ਕਰਦੇ ਆ। ਵੀਰ ਬਣ ਕੇ ਵੀਰੇ, ਅਸੀਂ ਤਾਂ ਤੈਨੂੰ ਹੀ ਆਪਦਾ ਸਭ ਕੁਝ ਸਮਝਦੇ, ਮੇਰਾ ਭਾਈ ਬਣ ਕੇ ਭਾਈ।
ਵੀਰੇ, ਮੈਨੂੰ ਤੇਰੇ 'ਚ ਮੇਰਾ ਭਰਾ ਦਿਸਦਾ ਵੀਰੇ।
ਕੋਈ ਨਹੀਂ ਬੇਬੇ, ਕੋਈ ਨਹੀਂ, ਕੋਈ ਗੱਲ ਨਹੀਂ। ਆਪਾਂ ਤੁਸੀਂ ਇੱਕ ਨੂੰ ਵੋਟਾਂ ਨੇ, ਦੋ ਨੂੰ ਆ ਜਾਓ, ਕੋਈ ਗੱਲ
ਉਹ ਲੱਗੇ ਸਵੇਰ ਦੇ ਕਹਿਣ ਡੇ ਮੈਨੂੰ, ਸਵੇਰ ਦੇ ਮੈਨੂੰ ਵੀ ਕਹੀ ਜਾਣ ਡਿਆ ਕੇ, ਮੈਨੂੰ ਵੀ ਕਹੀ ਜਾਣ ਡੇ,
ਇਹ ਲਾਡੀ ਹੈ ਬਾਈ।
ਕੋਈ ਕਿਤੇ ਸੁਣਵਾਈ ਨਹੀਂ,
ਮੈਨੂੰ ਵੀ ਕਹਿਣ ਡਈ, ਮੈਂ ਕੋਈ ਨਹੀਂ, ਮੈਂ ਕਹਿੰਦਾ ਲੱਗੇ ਬਾਈ ਨੂੰ।
ਨਾ ਨਾ, ਕੋਈ ਗੱਲ ਨਹੀਂ ਭੈਣੇ, ਕੋਈ
ਪਰ ਇੱਧਰ ਨੂੰ ਖਿੱਚ ਲੈ ਕੋਈ ਨਹੀਂ ਸਾਰੇ।
ਕਿਤੇ ਸੁਣਵਾਈ ਨਹੀਂ ਸਾਡੇ ਕੋਲੇ ਪੁਲਿਸ ਵਾਲੇ ਦੇ ਕੋਲੇ ਖੜ ਕੇ ਉਹਨਾਂ ਨੇ।
ਮੈਂ ਕੋਈ ਨਹੀਂ। ਕਿਉਂਕਿ ਆਪਾਂ ਆਹ ਗਣੀ ਇੰਨੇ ਕਿਵੇਂ ਹੁੰਦੇ ਨੇ, ਜਾਂ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਹੋ ਜਿਹੜੇ ਪਿੰਡਾਂ 'ਚ ਆਪਾਂ ਤੁਹਾਡੇ ਦੁਆਰੇ, ਵੈਸੇ ਆਪਾਂ ਸਾਰੇ ਪਿੰਡ ਇੱਕ ਵਾਰੀ ਕੱਢੇ ਆਏ ਆ, ਜਿਹੜੇ ਪਿੰਡ ਆਪਾਂ ਤੋਂ ਜਾਇਆ ਨਹੀਂ ਗਿਆ ਉਹ ਪਿੰਡ ਜ਼ਰੂਰ ਆਪਾਂ ਲੋਕਾਂ ਨੂੰ ਕਹਿ ਦਿਓ ਦੁਬਾਰੇ ਸਾਦੇ ਆਓ ਵੀ ਸਾਡੇ ਦੁਬਾਰੇ ਆ ਕੇ ਜਾ ਬਾਈ। ਅੱਜ ਮੈਨੂੰ ਨੰਦਗੜ੍ਹ ਤੋਂ ਫੋਨ ਆਇਆ ਆਪਣਾ ਬੇਟੇ ਕੋਲੋਂ, ਕਹਿੰਦੇ ਬਈ ਸਾਡੇ ਦੁਬਾਰੇ ਮੰਗਾ ਆਓ। ਮੈਂ ਕਿਹਾ ਮੈਂ ਆ ਕੇ ਤਾਂ ਗਿਆ। ਕਹਿੰਦੇ ਬਈ ਉਦੋਂ ਤੂੰ ਵੋਟਾਂ ਨੂੰ ਨਹੀਂ ਕਹਿ ਕੇ ਗਿਆ। ਮੈਂ ਵੋਟਾਂ ਦਾ ਯਾਰ ਮੈਂ ਗੱਲਾਂ ਸੁਣਨ ਤੂੰ ਆਪ ਹੀ ਸੋਚਣਾ, ਹੁਣ ਖੜਾ ਦਾ ਪਤਾ ਹੀ ਆਪਾਂ ਖੜੇ ਆ, ਐ ਨਾ ਸੋਚਿਆ ਕਰੋ ਕਹਿੰਦੇ ਵੋਟਾਂ ਖੜੇ ਆ, ਹੋਰ ਵੋਟਾਂ ਨੂੰ ਕਿਵੇਂ ਕਹਿੰਦੇ ਹੁੰਦੇ ਆ। ਸੋ ਆਪ ਤਾਂ ਆਪਾਂ ਨੂੰ ਲੋਕਾਂ ਨੂੰ ਇਹਨਾਂ ਲੀਡਰਾਂ ਨੇ ਮੁੱਠੀ ਪਾਈ ਹੋਈ ਆ। ਸੋ ਇਸ ਕਰਕੇ ਬਈ ਵੈਸੇ ਆਪਾਂ ਸਾਰਾ ਪੂਰਾ 6.5 ਪਿੰਡ ਕੱਢਤਾ ਬਈ, ਕੋਈ ਹਲਕਾ, ਕੋਈ ਪਿੰਡ, ਕੋਈ ਸ਼ਹਿਰ ਨਹੀਂ ਛੱਡਿਆ। ਇਹ ਮਸਾਂ 100-200 ਪਿੰਡ ਚ ਵੀ ਨਹੀਂ ਗਏ ਹੋਣੇ। ਸੋ ਪਰ ਧੰਨਵਾਦ ਤੁਹਾਡਾ ਸਾਰਿਆਂ ਦਾ ਬਈ। ਆਹ 4 ਦਿਨ ਪੂਰੀ ਲਹਿਰ ਬਣਾ ਦਿਓ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੀਆਂ ਡੀਪੀਆਂ ਵਗੈਰਾ, ਫੇਸਬੁੱਕਾਂ ਦੇ ਉੱਤੇ ਤੁਹਾਡੀਆਂ ਫੋਟੋਆਂ, WhatsApp ਤੇ ਫੋਟੋਆਂ, ਤੁਹਾਡੇ ਸਟੇਟਸ ਉਹੀ ਆਪਣੇ ਸ਼ਾਨ ਵਾਲੇ ਹੋਣੇ ਚਾਹੀਦੇ ਆ, ਜਾਂ ਜਿਹੜੀਆਂ ਰੀਲਾਂ ਚੱਲਦੀਆਂ ਨੇ ਉਹੀ ਹੋਣੇ ਚਾਹੀਦੇ ਆ। ਮਾਹੌਲ ਪੂਰਾ ਬਣਨਾ ਚਾਹੀਦਾ। ਖਡੂਰ ਸਾਹਿਬ 'ਚ ਮਾਹੌਲ ਪੂਰਾ ਬਣਿਆ ਪਿਆ, ਫਰੀਦਕੋਟ ਮਾਹੌਲ ਪੂਰਾ ਬਣਿਆ ਪਿਆ, ਸੰਗਰੂਰ ਮਾਹੌਲ ਪੂਰਾ ਬਣਿਆ ਪਿਆ। ਆਪਣੇ ਮਾਹੌਲ ਪੂਰਾ ਬਣਾ ਦਿਓ ਬਈ, ਉਹ 2-3 ਦਿਨਾਂ ਦੇ ਵਿੱਚ ਪੂਰੀ ਲਹਿਰ ਜਿਹੜੀ ਸਿਖਰਾਂ ਨੂੰ ਜਾਣੀ ਚਾਹੀਦੀ। ਸੋ ਆ ਗਏ ਮਾਨ ਸਾਹਿਬ।
ਸਾਡੀ ਸਿੱਖ ਕੌਮ ਦੀ ਜਿਹੜੀ ਪੱਗ ਸੀਗੀ ਨਾ, ਉਹ ਪੈਰਾਂ 'ਚ ਰੁਲ ਗਈ ਸੀ। ਉਹ ਪੱਗ ਸਿਰ ਤੇ ਚੱਕ ਕੇ ਰੱਖੀ ਹੈ ਦੇ ਵੀਰਾਂ ਨੇ। ਹੁਣ ਤੁਹਾਡਾ ਫਰਜ਼ ਬਣਦਾ ਆ, ਹੁਣ ਤੁਹਾਡਾ ਵੀਰਾਂ ਦਾ ਫਰਜ਼ ਬਣਦਾ। ਮੈਂ ਤਾਂ ਮੁਕੇਰੀਆਂ ਤੋਂ ਚੱਲ ਕੇ ਆ ਗਿਆ ਬਾਈ ਲੱਖੇ ਕਰਕੇ। ਤੁਸੀਂ ਇਹ ਏਰੀਏ ਦੇ ਵੀਰ ਜੇ। ਵੱਧ ਤੋਂ ਵੱਧ ਮੇਰੇ ਨੌਜਵਾਨ ਵੀਰ, ਮੇਰੀਆਂ ਭੈਣਾਂ, ਮਾਤਾਵਾਂ, ਵੀਰ ਲੱਖੇ ਸਿਧਾਣੇ ਨੂੰ ਵੋਟਾਂ ਪਾ ਕੇ ਜਿਤਾਓ। ਜੇ ਚਾਹੁੰਦੇ ਆਪਣੀ ਜਵਾਨੀ ਬਚੇ, ਜੇ ਚਾਹੁੰਦੇ ਆਪਣੀਆਂ ਫਸਲਾਂ ਬਚਣ, ਨਸਲਾਂ ਬਚਣ। ਨਹੀਂ ਤਾਂ ਜਿੱਦਾਂ ਦਾ ਹਾਲ ਮੈਂ ਇਹਨਾਂ ਏਰੀਏ 'ਚ ਵੇਖ ਲਿਆ ਨਾ ਵੀਰਿਓ, ਲੱਗਦਾ ਨਹੀਂ ਮੈਨੂੰ ਕਿ ਆਪਣਾ ਕੋਈ ਭਲਾ ਹੋਊਗਾ। ਮੈਂ ਅੱਜ ਤੋਂ 5 ਸਾਲ ਪਹਿਲਾਂ ਵੀ ਕਹਿੰਦਾ ਰਿਹਾ। ਆ ਗੱਡੀਆਂ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਪਾਣੀ ਬੋਤਲਾਂ ਦੇ ਵਿੱਚ ਪਾਉਣਾ, ਇਧਰੋਂ ਟੈਂਕੀ ਪਿੱਛੇ ਖੜੀ ਆ ਵੀਰੇ, ਆਪਣੀਆਂ ਬੋਤਲਾਂ ਭਰ ਸਕਦੇ ਹੋ ਪਾਣੀ ਪੀਣ ਵਾਸਤੇ।
ਬੋਲ ਕੇ ਮਾੜਾ ਹੋਵੇ।
ਸਿਮਰਜੀਤ ਸਿੰਘ ਮਾਨ ਉਹ ਵੀ ਆਪਣੇ ਵਿੱਚ ਪਹੁੰਚ ਚੁੱਕੇ ਨੇ ਤੇ ਸਾਡੀ ਸਮੁੱਚੀ ਟੀਮ ਵੱਲੋਂ ਜੀ ਆਇਆਂ, ਧੰਨਵਾਦ ਹੈ। ਤੇ ਬਾਈ ਲੱਖਾ ਸਿੰਘ ਸਿਧਾਣਾ ਜੀ ਹੋਏ ਪਹੁੰਚ ਚੁੱਕੇ ਨੇ। ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਆਪਣੇ ਅਨੁਸ਼ਾਸਨ 'ਚ ਰਹਿਣਾ, ਜਿਹੜੇ ਮੋਟਰਸਾਈਕਲ ਨੇ ਉਹ ਅੱਗੇ ਲੱਗਣ,
ਲੈ ਯਾਰ ਮਾੜਾ ਜਿਹਾ ਤੇਰਾ।
ਸਪੀਕਰ ਵਾਲੀ ਗੱਡੀ ਦੇ ਪਿੱਛੇ ਵਾਰ ਬੇਨਤੀ ਕਰਦੇ ਆ ਬਈ ਕਿਸੇ ਨੇ ਕਿਸੇ ਨੂੰ ਓਵਰਟੇਕ ਨਹੀਂ ਕਰਨਾ। ਜਿਹੜੇ ਇੱਕ ਲੈ ਕੇ ਆਪਾਂ ਚੱਲਾਂਗੇ, ਇੱਕ ਸਪੀਡ ਤੇ ਚੱਲਾਂਗੇ, ਉਸੇ ਸਪੀਡ ਤੇ ਸਾਰਿਆਂ ਨੇ ਚੱਲਣਾ ਅਨੁਸ਼ਾਸਨ ਦੇ ਵਿੱਚ। ਹਾਂ ਬਈ, ਕਿਸੇ
ਜਿਹੜੇ ਇਸ ਵੇਲੇ ਜਿਹੜੇ ਪਿੰਡ ਆਖਲੀਆ ਵਿਖੇ, ਜ਼ਿਲ੍ਹਾ ਮਾਨਸਾ ਵਿਖੇ ਰੋਡ ਸ਼ੋਅ ਜਿਹੜੀ ਕਰਿਓ ਇਕੱਠ ਜਿਹੜਾ ਆਮ ਮਹਾਰੇ ਲੋਕ ਪੁੱਜੇ ਹੋਏ ਨੇ।
ਬਾਈ ਬਾਕੀ ਜਾਣੇ ਨਾ ਕਰੋ ਆਪਣੇ ਆ। ਬਾਈ ਜਾ
ਭਾਨਾ ਸਿੱਧੂ ਦੇ ਨਾਲ ਸਿਮਰਨਜੀਤ ਸਿੰਘ ਮਾਨ ਵੀ ਜਿਹੜੇ ਨਜ਼ਰ ਆ ਰਹੇ ਨੇ। ਤੁਸੀਂ ਦੇਖੋ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ, ਕਿਉਂਕਿ
ਹਲੋ ਹਲੋ ਬੋਲੇ ਸੋਨਿਹਾਲ ਬਾਈ ਨਹੀਂ ਕਰਨੀ ਬਾਈ।
ਜਿਹੜਾ ਤੇ ਅੱਜ ਆਖਲੀਏ ਤੋਂ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਹੋਇਆ ਜੋਗਾ ਰੈਲਾ ਮਾਨਸਾ ਤੋਂ ਬਹੁਤ ਜਿਹੜੇ ਇਕੱਠ ਦੇਖਣ ਨੂੰ ਮਿਲਿਆ।
ਬਾਰ-ਬਾਰ ਬੇਨਤੀ ਕਰਦੇ ਆ, ਆਪਣੀਆਂ ਗੱਡੀਆਂ ਕੋਲੇ ਪਹੁੰਚੋ।
ਆਮ ਮਹਾਰੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ।
ਸਕੂਟਰ ਵਾਲੀ ਗੱਡੀ ਦੇ ਪਿੱਛੇ ਗੱਡੀਆਂ ਲੱਗਣਗੀਆਂ ਆਪਣੀ ਦੇ, ਮੂਹਰੇ ਮੋਟਰਸਾਈਕਲ ਲੱਗਣਗੇ ਲੱਗਣਗੀਆਂ ਬਾਈ ਆ।
ਤੇ
ਪੰਜਾਬ ਦੇ ਜਿਹੜੇ ਪੱਖੀ ਲੋਕ ਨੇ, ਦਰਦੀ ਲੋਕ ਨੇ, ਉਹ ਜਿਤਾ ਕੇ ਪਾਰਲੀਮੈਂਟ ਭੇਜਣਾ।
ਇੱਕ ਹੋਰ ਗੱਲ ਨਾਲ ਆਈ, ਇਹ ਤਾਂ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਜਿਹੜੇ ਆਮ ਲੋਕ ਨੇ, ਉਹ ਥੋੜਾ ਐਂ ਕਹਿੰਦੇ ਨੇ, ਮੰਨ ਲਓ ਥੋੜੇ ਡਰਦੇ ਨੇ, ਕਹਿੰਦੇ ਵੀ ਲੱਖੇ ਦਾ ਥੋੜਾ ਜਿਹਾ ਮੰਨ ਲਓ ਪਿਛਲੀ ਗਰਾਊਂਡ ਦੇਖ ਥੋੜਾ ਜਿਹਾ ਇਹਨੂੰ ਕਿਵੇਂ ਲੋਕਾਂ ਨੂੰ ਉਹ ਕਰੋਗੇ?
ਨਹੀਂ ਨਹੀਂ, ਐਵੇਂ ਉਹ ਇਹਨਾਂ ਦੀਆਂ ਫੈਲਾਈਆਂ ਹੋਈਆਂ ਅਫਵਾਹਾਂ ਨੇ। ਲੱਖੇ ਨਾਲ ਜਿਹੜੇ ਵਰਤਦੇ ਆ ਵਿੱਚ, ਉਹਨੂੰ ਪੁੱਛੋ ਲੱਖਾ ਕੀ ਹੈ।
ਹਾਂਜੀ ਠੀਕ ਹੈ ਜੀ ਲੱਖੇ ਜੀ।
ਹਲੋ, ਸਾਡੇ ਸਿੱਖ ਪੰਥ ਦੀ ਗੁਰੂਆਂ ਨੇ ਕੀਤੀ ਰੱਜ ਕੇ ਰਖਵਾਲੀ, ਸਮੇਂ ਸਮੇਂ ਤੇ ਦਿੱਤਾ ਮੂੰਹ ਤੋੜ ਜਵਾਬ ਵੈਰੀ ਨੂੰ। ਜ਼ਕਰੀਆ ਖਾਨ ਹੋਵੇ ਭਾਵੇਂ ਅਬਦਾਲੀ, ਆਪਣੇ ਵਾਲੇ ਸਾਡੇ ਗੁਰੂ ਦੇ ਰੰਗ ਨੇ ਨਿਆਰੇ। ਇਹਦੀ ਫਿਰ ਚਾਲ ਵੀ ਆ ਨਿਰਾਲੀ, ਇਹਦੀ ਫਿਰ ਚਾਲ ਵੀ ਆ ਨਿਰਾਲੀ। ਸਾਡੇ ਗੁਰੂ ਦੇ ਤਾਂ ਰੰਗ ਨਿਆਰੇ ਨੇ।
ਭਾਈ ਯਾਰ ਦੇਖੀ ਭਾਈ ਯਾਰ।
ਚਲੋ ਭਾਈ ਚਲੋ।
ਇੱਥੇ ਇੱਥੇ ਦਿਖਾ ਦੇ।
ਗੱਡੀ ਨਾਲ ਲਾ ਬਈ ਗੱਡੀ ਦੇ। ਓ ਬਾਈ ਲੈ ਚੱਲ ਇੱਕ ਮਿੰਟ ਬਾਈ। ਬਾਈ ਗੱਡੀ ਦੇ ਪਿੱਛੇ ਗੱਡੀ ਹੌਲੀ ਬਈ ਹੌਲੀ, ਇਸ ਤੋਂ ਕੱਲ ਵੀ ਅੱਗੇ ਨਾ ਗੱਡੀ ਰੋਕ ਦਿਓ ਬਾਈ, ਕਿਸੇ ਨੇ ਗੱਡੀ ਅੱਗੇ ਨਹੀਂ ਕੱਢਣੀ ਬਾਈ, ਗੱਡੀਆਂ ਖੜਾ ਦਿਓ। ਬਾਈ ਲੱਖੇ
ਦੇਖੀ ਭਾਈ ਯਾਰ। ਅਰਮਾਨ ਓਏ, ਦੇਖੀ ਭਾਈ ਯਾਰ।
एक मिनट खाली, एक मिनट, एक ही सवाल है मेरा, एक ही सवाल। सर नमस्ते, बम्बई से पत्रकार है, बम्बई से अंग्रेजी पेपर से पत्रकार है, मिड डे से। अच्छा, खाली एक ही सवाल है।
ਨੌਜਵਾਨ ਕਿੱਥੇ ਮੁੰਡਾ
ग्राउंड पे है आप।
ਲੱਡੂ
ਉੱਧਰ ਬਣਾ ਪੁੱਤ, ਉੱਧਰ।
ਭਾਈ, ਮੁੰਡੇ ਦੀ ਗੱਡੀ ਅੱਗੇ ਲਾਈ ਸੀਗੀ ਯਾਰ। ਉਹ ਲੱਡੂ ਕਿਹੜਾ ਮੁੰਡਾ ਜਿਹੜੀ ਗੱਡੀ ਅੱਗੇ ਲਾਈ ਸੀ?
ਭਾਈ ਸਾਈਡ ਤੇ
ਬਾਪੂ ਜੀ ਭਾਈ ਖਾਲਸਾ। इस टाइम फील्ड पे कैसा लग रहा है?
ਓਏ ਮੋਟਰਸਾਈਕਲ ਚੱਕ ਲੈ ਭੱਜ ਬਾਈ, ਮਾੜੇ ਇੱਕ ਸੱਚੇ ਗੱਲ ਮਾਨ ਸਾਹਿਬ।
सर, खालिस्तानी मूवमेंट के बारे में क्या कहेंगे आप सर? लास्ट क्वेश्चन।
वो हमें जरूर चाहिए, क्यों करके हमारी बात अब हिंदुत्व में सुनी नहीं जा रही।
अच्छा, ओके, thank you sir.